ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਪੱਖਪਾਤ ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਸੰਦੀਪ ਕੌਰ ਜੀ ਨੇ। ਪ੍ਰਾਈਵੇਸੀ ਦੇ ਲਈ ਆਪਾਂ ਪਾਤਰਾਂ ਦੇ ਨਾਮ ਬਦਲ ਦਿੱਤੇ ਹਨ ਜੀ। ਸਰਦਾਰ ਮੁਖਤਿਆਰ ਸਿੰਘ ਆਪਣੇ ਪਿੰਡ ਵਿੱਚ ਇੱਕ ਕਹਿੰਦਾ ਕਹਾਉਂਦਾ ਬੰਦਾ ਸੀ। ਪਿੰਡ ਵਿੱਚ ਇੱਕ ਫੈਕਟਰੀ, ਉਹਦੇ ਵਿੱਚ ਲੱਗੀ ਚੱਕੀ ਤੇ ਸੱਤ ਅੱਠ ਖੇਤਾਂ ਦਾ ਮਾਲਕ ਸੀ ਮੁਖਤਿਆਰ ਸਿੰਘ। ਮੁਖਤਿਆਰ ਸਿੰਘ ਨੂੰ ਪੂਰਾ ਪਿੰਡ ਜਾਣਦਾ ਸੀ ਤੇ ਹਰ ਕੋਈ ਉਹਦੀ ਇੱਜ਼ਤ ਵੀ ਕਰਦਾ ਸੀ। ਮੁਖਤਿਆਰ ਸਿੰਘ ਦਾ ਪਰਿਵਾਰ ਵੀ ਕਾਫੀ ਵੱਡਾ ਸੀ, ਜਿਸ ਵਿੱਚ ਉਸਦੇ ਮਾਤਾ-ਪਿਤਾ, ਉਸਦੀ ਘਰਵਾਲੀ ਤੇ ਸੱਤ ਬੱਚੇ ਸਨ, ਜਿਨ੍ਹਾਂ ਵਿੱਚ ਤਿੰਨ ਮੁੰਡੇ ਤੇ ਚਾਰ ਕੁੜੀਆਂ ਸੀ। ਪੂਰਾ ਪਰਿਵਾਰ ਇੱਕੋ ਛੱਤ ਥੱਲੇ ਰਹਿੰਦਾ ਸੀ। ਪੁਰਾਣੇ ਸਮਿਆਂ ਵਿੱਚ ਵੈਸੇ ਵੀ ਇਕੱਠੇ ਪਰਿਵਾਰ ਹੁੰਦੇ ਸੀ, ਭਾਵੇਂ ਘਰ ਛੋਟਾ ਹੋਵੇ ਜਾਂ ਵੱਡਾ, ਸਾਰੇ ਮਿਲ ਕੇ ਹੀ ਰਹਿੰਦੇ ਸੀ। ਜਦੋਂ ਤੱਕ ਬੱਚੇ ਛੋਟੇ ਹੁੰਦੇ ਨੇ ਤਾਂ ਮਾਂ-ਬਾਪ ਦੇ ਕਹਿਣੇ ਵਿੱਚ ਰਹਿੰਦੇ ਨੇ। ਮੁਖਤਿਆਰ ਸਿੰਘ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਸੀ, ਇਸ ਲਈ ਹਮੇਸ਼ਾ ਉਹਨਾਂ ਦੀ ਆਗਿਆ ਅਨੁਸਾਰ ਹੀ ਚੱਲਦਾ ਰਿਹਾ ਤੇ ਇਹ ਜ਼ਮੀਨ ਜਾਇਦਾਦ ਵੀ ਉਹਦੀ ਮਿਹਨਤ ਸਦਕਾ ਹੀ ਸੀ। ਉਸਨੇ ਆਪਣੇ ਪਿਤਾ ਦੀ ਫੈਕਟਰੀ ਵਿੱਚ ਉਹਨਾਂ ਦੀ ਸਹਾਇਤਾ ਕਰਕੇ ਲੱਕੜੀ ਦਾ ਕੰਮ ਸਿੱਖਿਆ ਤੇ ਇਸ ਕੰਮ ਨੂੰ ਹੋਰ ਵਧਾਇਆ। ਆਲੇ-ਦੁਆਲੇ ਹਰ ਪਿੰਡ ਵਿੱਚ ਉਹਨਾਂ ਦਾ ਨਾਮ ਸੀ ਤੇ ਲੋਕ ਉਹਨਾਂ ਤੋਂ ਹੀ ਆਪਣੇ ਘਰ ਦਾ ਹਰ ਕੰਮ ਕਰਵਾਉਂਦੇ ਸਨ। ਲੱਕੜੀ ਦੇ ਦਰਵਾਜ਼ੇ ਤੇ ਖਿੜਕੀਆਂ ਵਿੱਚ ਕੋਈ ਉਹਨਾਂ ਜਿਹੇ ਡਿਜ਼ਾਈਨ ਨਹੀਂ ਬਣਾ ਸਕਦਾ ਸੀ। ਕੁਝ ਸਮੇਂ ਬਾਅਦ ਮੁਖਤਿਆਰ ਸਿੰਘ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਉਸ ਦੇ ਸਾਰੇ ਬੱਚੇ ਅਜੇ ਸਕੂਲ ਪੜ੍ਹਦੇ ਸਨ, ਪਰ ਸਭ ਤੋਂ ਵੱਡੇ ਪੁੱਤਰ ਜੱਗਾ ਸਿੰਘ ਨੇ ਦਸਵੀਂ ਪਾਸ ਕਰ ਲਈ ਸੀ ਤੇ ਵਿਹਲਾ ਹੀ ਬੈਠਾ ਸੀ। ਬਸ ਖੇਡਾਂ ਦਾ ਕੰਮਕਾਜ ਵੇਖ ਲੈਂਦਾ ਸੀ ਜਾਂ ਚੱਕੀ ਚਲਾ ਲੈਂਦਾ ਸੀ। ਮੁਖਤਿਆਰ ਸਿੰਘ ਨੂੰ ਕੰਮ ਕਰਨ ਲਈ ਪਿੰਡ ਤੋਂ ਬਾਹਰ ਵੀ ਜਾਣਾ ਪੈਂਦਾ ਸੀ, ਜਿਸ ਕਰਕੇ ਕਾਫੀ ਕੰਮ ਪਿਆ ਰਹਿੰਦਾ ਸੀ। ਦੋ ਮੁੰਡੇ ਵੀ ਰੱਖੇ ਹੋਏ ਸੀ ਉਸਨੇ ਆਪਣੇ ਨਾਲ। ਇਸ ਲਈ ਇੱਕ ਦਿਨ ਮੁਖਤਿਆਰ ਸਿੰਘ ਨੇ ਜੱਗੇ ਨੂੰ ਕਿਹਾ, "ਜੱਗਿਆ, ਕੰਮ ਬਹੁਤ ਵੱਧ ਗਿਆ, ਮੈਨੂੰ ਬਾਹਰ ਜਾਣਾ ਪੈਂਦਾ, ਤੂੰ ਹੁਣ ਕੰਮ ਸਿੱਖਣ ਦੀ ਕੋਸ਼ਿਸ਼ ਕਰ ਤਾਂ ਜੋ ਸਹੀ ਸਮੇਂ 'ਤੇ ਕੰਮ ਹੋ ਸਕੇ।" ਜੱਗੇ ਨੇ ਕਿਹਾ, "ਠੀਕ ਆ ਪਾਪਾ ਜੀ, ਤੁਸੀਂ ਸਿਖਾਓਗੇ ਤਾਂ ਸਿੱਖ ਲਊਂਗਾ।" ਜੱਗਾ ਇੱਕ ਸਮਝਦਾਰ ਮੁੰਡਾ ਸੀ, ਭਾਵੇਂ ਉਮਰ ਥੋੜ੍ਹੀ ਸੀ ਪਰ ਆਪਣੇ ਪਿਤਾ ਦੀਆਂ ਜ਼ਿੰਮੇਵਾਰੀਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਦਾ ਸੀ। ਉਸਨੇ ਬੜੀ ਮਿਹਨਤ ਤੇ ਲਗਨ ਨਾਲ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਬੜੇ ਧਿਆਨ ਨਾਲ ਪਿਤਾ ਨੂੰ ਕੰਮ ਕਰਦੇ ਵੇਖਣਾ ਤੇ ਸਿੱਖਣ ਦੀ ਕੋਸ਼ਿਸ਼ ਕਰਦੇ ਰਹਿਣਾ। ਹੌਲੀ-ਹੌਲੀ ਉਹ ਵੀ ਕੰਮ ਸਿੱਖ ਗਿਆ ਸੀ। ਹੁਣ ਆਪਣੇ ਪਿਤਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਲੱਗਿਆ ਸੀ, ਜਿਸ ਤੋਂ ਮੁਖਤਿਆਰ ਸਿੰਘ ਬਹੁਤ ਖੁਸ਼ ਸੀ, ਕਿਉਂਕਿ ਜੇ ਇਨਸਾਨ ਦੀ ਔਲਾਦ ਸਹੀ ਨਿਕਲ ਜਾਵੇ ਤਾਂ ਇਸ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੁੰਦੀ। ਉਸ ਦੇ ਬਾਕੀ ਬੱਚੇ ਵੀ ਸਕੂਲ ਵਿੱਚ ਪੜ੍ਹਦੇ ਸਨ। ਜੱਗੇ ਤੋਂ ਛੋਟਾ ਬੇਟਾ ਮੱਖਣ ਵੀ ਦਸਵੀਂ ਕਰਕੇ ਫੈਕਟਰੀ ਵਿੱਚ ਬੈਠਣ ਲੱਗਾ ਸੀ, ਕਿਉਂਕਿ ਉਸ ਨੂੰ ਵੀ ਅੱਗੇ ਪੜ੍ਹਨ ਵਿੱਚ ਕੋਈ ਦਿਲਚਸਪੀ ਨਹੀਂ ਸੀ ਤੇ ਹੁਣ ਉਹ ਜੱਗੇ ਦੀ ਹਰ ਕੰਮ ਵਿੱਚ ਮਦਦ ਕਰਦਾ ਤੇ ਹੌਲੀ-ਹੌਲੀ ਚੱਕੀ 'ਤੇ ਆਟਾ ਪੀਹਣ ਦੀ ਸਾਰੀ ਜ਼ਿੰਮੇਵਾਰੀ ਉਸਨੇ ਹੀ ਲੈ ਲਈ।
ਸਮਾਂ ਇੰਜ ਹੀ ਗੁਜ਼ਰਦਾ ਗਿਆ। ਜੱਗਾ ਤੇ ਮੱਖਣ ਦੋਨਾਂ ਨੇ ਆਪਣੇ ਖ਼ਾਨਦਾਨੀ ਕੰਮ ਵਿੱਚ ਮੁਹਾਰਤ ਹਾਸਲ ਕਰ ਲਈ ਸੀ। ਮੁਖਤਿਆਰ ਸਿੰਘ ਹੁਣ ਜੱਗੇ ਨੂੰ ਬਾਹਰ ਦੇ ਪਿੰਡਾਂ ਵਿੱਚ ਵੀ ਕੰਮ ਕਰਨ ਲਈ ਆਪਣੇ ਨਾਲ ਲੈ ਜਾਂਦਾ, ਤਾਂ ਜੋ ਲੋਕਾਂ ਨਾਲ ਉਸ ਦੀ ਵਾਕਫ਼ੀਅਤ ਵਧ ਜਾਵੇ ਤੇ ਉਸ ਨੂੰ ਵੀ ਜਾਣਨ ਲੱਗ ਜਾਣ। ਇੱਧਰ ਫੈਕਟਰੀ ਸਾਰੀ ਮੱਖਣ ਨੇ ਸਾਂਭ ਲਈ ਸੀ। ਕੰਮਕਾਰ ਵਧੀਆ ਚੱਲ ਰਿਹਾ ਸੀ। ਦੋਵਾਂ ਪੁੱਤਾਂ ਨੇ ਪੂਰਾ ਕੰਮਕਾਜ ਸਾਂਭ ਲਿਆ। ਇਸ ਲਈ ਦੋਵਾਂ ਦਾ ਇੱਕ ਸਾਲ ਦਾ ਅੰਤਰ ਪਾ ਕੇ ਵਿਆਹ ਕਰ ਦਿੱਤਾ ਗਿਆ। ਮੱਖਣ ਤੋਂ ਛੋਟਾ ਗੁਰਮੀਤ ਅਜੇ ਹੋਰ ਪੜ੍ਹਨਾ ਚਾਹੁੰਦਾ ਸੀ। ਉਸ ਨੂੰ ਪਰਿਵਾਰਕ ਕੰਮ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਸ ਲਈ ਉਸ ਨੇ ਬਾਰ੍ਹਵੀਂ ਤੋਂ ਬਾਅਦ ਸਿੱਧਾ ਪੰਜ ਸਾਲ ਐਲ ਐਲ ਬੀ ਦੀ ਪੜ੍ਹਾਈ ਲਈ ਕਾਲਜ ਵਿੱਚ ਦਾਖ਼ਲਾ ਲੈ ਲਿਆ। ਮੁਖਤਿਆਰ ਸਿੰਘ ਨੇ ਵੀ ਉਸ ਨੂੰ ਨਾ ਰੋਕਿਆ, ਕਿਉਂਕਿ ਉਹਨਾਂ ਸਮਿਆਂ ਵਿੱਚ ਬਹੁਤੇ ਪੜ੍ਹੇ-ਲਿਖੇ ਹੋਣਾ ਬੜੇ ਮਾਣ ਵਾਲੀ ਗੱਲ ਹੁੰਦੀ ਸੀ। ਪਰਿਵਾਰ ਵਿੱਚੋਂ ਕੋਈ ਬਹੁਤ ਪੜ੍ਹ-ਲਿਖ ਕੇ ਕਿਸੇ ਉੱਚੀ ਪੋਸਟ 'ਤੇ ਲੱਗ ਜਾਂਦਾ ਸੀ ਤਾਂ ਵੀ ਬਹੁਤ ਗੌਰਵਮਈ ਗੱਲ ਹੁੰਦੀ ਸੀ। ਮੁਖਤਿਆਰ ਦੇ ਪਰਿਵਾਰ ਵਿੱਚੋਂ ਗੁਰਮੀਤ ਹੀ ਸੀ ਜੋ ਬਾਰ੍ਹਵੀਂ ਕਰ ਗਿਆ ਤੇ ਵਕੀਲ ਦੀ ਪੜ੍ਹਾਈ ਕਰਨ ਲੱਗਾ ਸੀ। ਇਸ ਲਈ ਉਹ ਬਹੁਤ ਖੁਸ਼ ਸੀ। ਮੁਖਤਿਆਰ ਸਿੰਘ ਭਾਵੇਂ ਆਪਣੇ ਸਾਰੇ ਬੱਚਿਆਂ ਨੂੰ ਪਿਆਰ ਕਰਦਾ ਸੀ, ਪਰ ਪੜ੍ਹਾਈ ਦੇ ਨਾਂ 'ਤੇ ਆਪਣੀਆਂ ਧੀਆਂ ਨੂੰ ਉਸ ਨੇ ਕਦੇ ਅੱਗੇ ਪੜ੍ਹਨ ਲਈ ਪ੍ਰੇਰਿਤ ਨਹੀਂ ਕੀਤਾ, ਕਿਉਂਕਿ ਉਹ ਵੀ ਉਸੇ ਪੇਂਡੂ ਸਮਾਜ ਤੇ ਪਿਛੜੀ ਸੋਚ ਦਾ ਸ਼ਿਕਾਰ ਸੀ, ਜਿੱਥੇ ਕੁੜੀਆਂ ਦਾ ਪੜ੍ਹਨਾ ਕੋਈ ਜ਼ਰੂਰੀ ਨਹੀਂ ਸਮਝਿਆ ਜਾਂਦਾ। ਜੇ ਕੋਈ ਕੁੜੀ ਪੜ੍ਹਦੀ ਸੀ ਤਾਂ ਉਹ ਵੀ ਪਿੰਡ ਤੱਕ ਹੀ ਸੀਮਤ ਸੀ, ਪਿੰਡ ਤੋਂ ਬਾਹਰ ਪੜ੍ਹਨ ਜਾਣਾ ਕੋਈ ਸੋਚਦਾ ਵੀ ਨਹੀਂ ਸੀ। ਮੁਖਤਿਆਰ ਸਿੰਘ ਦੀਆਂ ਦੋਵੇਂ ਵੱਡੀਆਂ ਧੀਆਂ ਮੋਲੀ ਤੇ ਵੀਰਪਾਲ ਤਾਂ ਅੱਠ ਕਲਾਸਾਂ ਕਰਕੇ ਘਰੇ ਬੈਠੀਆਂ ਸਨ, ਅੱਗੇ ਨਾ ਪੜ੍ਹੀਆਂ ਤੇ ਹੁਣ ਆਪਣੀ ਮਾਤਾ ਜੀ ਨਾਲ ਘਰ ਦਾ ਕੰਮ ਕਰਾਉਂਦੀਆਂ ਸਨ। ਮੋਲੀ ਦਾ ਤਾਂ ਵਿਆਹ ਵੀ ਬੰਨ੍ਹਿਆ ਹੋਇਆ ਸੀ ਤੇ ਆਉਂਦੇ ਸਿਆਲਾਂ ਵਿੱਚ ਉਸ ਦਾ ਵਿਆਹ ਕਰਨਾ ਸੀ, ਪਰ ਛੋਟੀਆਂ ਦੋਨੋਂ ਧੀਆਂ ਪੜ੍ਹਦੀਆਂ ਸਨ। ਤੀਸਰੇ ਨੰਬਰ ਵਾਲੀ ਸਿਮਰਨ ਦਸਵੀਂ ਜਮਾਤ ਵਿੱਚ ਸੀ ਤੇ ਸਾਰਿਆਂ ਤੋਂ ਛੋਟੀ ਸਰਬੀ ਅਜੇ ਨੌਵੀਂ ਜਮਾਤ ਵਿੱਚ ਸੀ। ਦੋਵੇਂ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੀਆਂ ਸਨ ਤੇ ਇਕੱਠੀਆਂ ਹੀ ਸਕੂਲ ਜਾਂਦੀਆਂ ਸੀ। ਚਾਰਾਂ ਧੀਆਂ ਵਿੱਚੋਂ ਸਭ ਤੋਂ ਜ਼ਿਆਦਾ ਸਰਬੀ ਹੀ ਸਾਰਿਆਂ ਦੀ ਲਾਡਲੀ ਸੀ। ਇੱਕ ਤਾਂ ਸਾਰਿਆਂ ਤੋਂ ਛੋਟੀ ਤੇ ਦੂਸਰਾ ਹਰ ਕੰਮ ਨੂੰ ਤੇਜ਼ ਸੀ ਉਹ। ਸਕੂਲ ਦੀ ਪੜ੍ਹਾਈ ਦੇ ਨਾਲ-ਨਾਲ ਘਰ ਦਾ ਕੰਮ ਵੀ ਜਾਣਦੀ ਸੀ। ਉਹਦੀ ਮਾਂ ਉਹਦੀਆਂ ਵੱਡੀਆਂ ਭੈਣਾਂ ਨੂੰ ਸਿਲਾਈ-ਕਢਾਈ ਦਾ ਕੰਮ ਸਿਖਾਉਂਦੀ ਤਾਂ ਉਹ ਵੀ ਨਾਲ ਸਿੱਖਣ ਬੈਠ ਜਾਂਦੀ, ਤਾਂ ਉਹਦੀ ਮਾਂ ਆਖਦੀ, "ਤੂੰ ਅਜੇ ਰਹਿਣ ਦੇ ਸਿੱਖਣ ਨੂੰ, ਜਦੋਂ ਤੇਰਾ ਵਿਆਹ ਦਾ ਟਾਈਮ ਆਊਗਾ ਫਿਰ ਸਿਖਾ ਦੂੰ ਤੈਨੂੰ।" ਪਰ ਉਹ ਕਿੱਥੇ ਮੰਨਣ ਵਾਲੀ ਸੀ। ਸਾਰੇ ਭੈਣ-ਭਰਾਵਾਂ ਵਿੱਚੋਂ ਸਭ ਤੋਂ ਛੋਟੀ ਸੀ ਤੇ ਸਭ ਦੀ ਲਾਡਲੀ ਵੀ। ਆਪਣੀ ਗੱਲ ਮਨਵਾ ਹੀ ਲੈਂਦੀ ਸੀ। ਫਿਰ ਇੱਕ ਦਿਨ ਸਕੂਲ ਤੋਂ ਆਉਂਦਿਆਂ ਸਰਬੀ ਨੇ ਸਿਮਰਨ ਨੂੰ ਕਿਹਾ, "ਭੈਣੇ, ਇੱਕ ਗੱਲ ਪੁੱਛਾਂ?" ਤਾਂ ਸਿਮਰਨ ਨੇ ਵੀ ਕਿਹਾ, "ਹਾਂ-ਹਾਂ, ਜ਼ਰੂਰ ਪੁੱਛ, ਇਹਦੇ ਵਿੱਚ ਮੇਰੇ ਤੋਂ ਇਜਾਜ਼ਤ ਮੰਗਣ ਦੀ ਕੀ ਲੋੜ ਆ?" ਅੱਗਿਓਂ ਸਰਬੀ ਨੇ ਕਿਹਾ, "ਕਿਉਂਕਿ ਗੱਲ ਇਹੋ ਜਿਹੀ ਆ ਭੈਣੇ, ਤੂੰ ਮੈਨੂੰ ਨਾ ਦੱਸਣੀ ਹੋਵੇ, ਪਰ ਫਿਰ ਵੀ ਮੈਨੂੰ ਪਤਾ, ਪਰ ਸੱਚ ਕਿੰਨੀ ਕੁ ਆ ਇਹ ਗੱਲ ਨਹੀਂ ਮੈਨੂੰ ਪਤਾ। ਪਰ ਮੇਰੀ ਕਲਾਸ ਦੀਆਂ ਕੁੜੀਆਂ ਅੱਜ ਗੱਲਾਂ ਕਰਦੀਆਂ ਸੀ ਤੇਰੇ ਬਾਰੇ, ਇਸ ਲਈ ਪੁੱਛ ਰਹੀ ਆਂ। ਸਰਬੀ ਦੇ ਮੂੰਹੋਂ ਇੰਨੀ ਗੱਲ ਸੁਣ ਕੇ ਸਿਮਰਨ ਥੋੜ੍ਹਾ ਘਬਰਾ ਗਈ ਤੇ ਫਿਰ ਬੋਲੀ, ਕੀ ਗੱਲਾਂ ਕਰਦੀਆਂ ਸੀ? ਸਰਬੀ ਬੋਲੀ, ਉਹ ਅੱਡੇ 'ਤੇ ਜਿਹੜੇ ਮੁੰਡੇ ਖੜ੍ਹੇ ਰਹਿੰਦੇ ਆ ਨਾ, ਉਹਨਾਂ ਵਿੱਚੋਂ ਕਿਸੇ ਮੁੰਡੇ ਨਾਲ ਤੇਰੀ ਗੱਲਬਾਤ ਆ? ਸੱਚੀਂ ਦੱਸੀਂ ਭੈਣੇ, ਜੇ ਇਹ ਝੂਠ ਆ ਤਾਂ ਮੈਂ ਇਹਨਾਂ ਕੁੜੀਆਂ ਦੇ ਕੱਲ੍ਹ ਨੂੰ ਮੂੰਹ ਤੋੜ ਦੇਣੇ ਆ, ਇਸ ਲਈ ਸੱਚ-ਸੱਚ ਦੱਸ। ਰਸਤੇ ਵਿੱਚ ਆਉਂਦੇ ਜਾਂਦੇ ਲੋਕਾਂ ਵੱਲ ਵੇਖ ਸਿਮਰਨ ਨੇ ਸਰਬੀ ਨੂੰ ਹੌਲੀ ਬੋਲਣ ਲਈ ਕਿਹਾ ਤੇ ਉਹਦਾ ਹੱਥ ਫੜ ਕੇ ਆਪਣੇ ਖੇਤਾਂ ਵੱਲ ਨੂੰ ਲੈ ਗਈ। ਸਕੂਲ ਬੱਸ ਤਾਂ ਮੋਟਰ 'ਤੇ ਰੱਖ ਉੱਥੇ ਹੀ ਬੈਠ ਗਈ। ਥੋੜ੍ਹੀ ਦੇਰ ਚੁੱਪ ਤੋਂ ਬਾਅਦ ਸਿਮਰਨ ਬੋਲੀ, ਸਰਬੀ ਤੂੰ ਸਹੀ ਸੁਣਿਆ, ਤੇਰੀ ਕਲਾਸ ਦੀਆਂ ਕੁੜੀਆਂ ਸਹੀ ਕਹਿ ਰਹੀਆਂ ਨੇ, ਹੈਗੀ ਆ ਮੇਰੀ ਇੱਕ ਮੁੰਡੇ ਨਾਲ ਗੱਲਬਾਤ। ਸਰਬੀ ਹੈਰਾਨੀ ਨਾਲ ਉਸ ਵੱਲ ਦੇਖਣ ਲੱਗ ਜਾਂਦੀ ਹੈ ਤੇ ਸਿਮਰਨ ਕਹਿੰਦੀ ਹੈ, ਉਹ ਮੈਨੂੰ ਪਸੰਦ ਆ, ਚੰਗਾ ਲੱਗਦਾ ਮੈਨੂੰ ਉਹਦੇ ਨਾਲ ਗੱਲਾਂ ਕਰਨਾ। ਸਰਬੀ ਬੋਲੀ, ਪਰ ਭੈਣੇ ਗੱਲ ਕਦੋਂ ਕੀਤੀ ਆ ਤੂੰ ਉਹਦੇ ਨਾਲ? ਆਪਾਂ ਤਾਂ ਇਕੱਠੀਆਂ ਹੀ ਸਕੂਲ ਆਉਂਦੀਆਂ ਜਾਂਦੀਆਂ, ਮੇਰੇ ਸਾਹਮਣੇ ਤਾਂ ਕਦੇ ਕੀਤੀ ਨਹੀਂ ਤੂੰ ਕਿਸੇ ਨਾਲ ਕੋਈ ਗੱਲ, ਤੇ ਉਹਨਾਂ ਸਾਰੇ ਮੁੰਡਿਆਂ ਵਿੱਚੋਂ ਕੌਣ ਆ ਉਹ ਮੁੰਡਾ? ਸਰਬੀ ਦੇ ਸਵਾਲ ਵਧਦੇ ਜਾ ਰਹੇ ਸਨ। ਸਿਮਰਨ ਨੇ ਕਿਹਾ, ਉਹ ਲੰਬੜਾਂ ਦਾ ਮੁੰਡਾ ਪਰਮ, ਜਾਣਦੀ ਹੈਂ ਤੂੰ ਚੰਗੀ ਤਰ੍ਹਾਂ, ਤੇ ਗੱਲ ਉਹਦੇ ਨਾਲ ਕਰਦੀ ਨੂੰ ਸਾਲ ਕੁ ਹੋ ਗਿਆ। ਉਹ ਮੇਰੀ ਸਹੇਲੀ ਰਜਨੀ ਦੇ ਘਰ ਦੇ ਨਾਲ ਹੀ ਤਾਂ ਉਹਨਾਂ ਦਾ ਘਰ ਆ। ਬਸ ਉਸ ਦੇ ਘਰੇ ਆਉਂਦੇ ਜਾਂਦਿਆਂ ਹੀ ਉਹਦੇ ਨਾਲ ਮੁਲਾਕਾਤ ਹੋਈ ਸੀ ਤੇ ਕਦੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਏ, ਪਤਾ ਹੀ ਨਹੀਂ ਲੱਗਿਆ। ਅੱਛਾ, ਸਰਬੀ ਬੋਲੀ, ਇਸ ਲਈ ਉਹ ਰੋਜ਼ ਅੱਡੇ 'ਤੇ ਖੜ੍ਹਾ ਰਹਿੰਦਾ ਤੈਨੂੰ ਦੇਖਣ ਲਈ? ਹਾਂ, ਉਹ ਇੱਕ ਵਜੇ ਆ ਜਾਂਦਾ ਨਾ ਕਾਲਜ ਤੋਂ, ਇਸ ਲਈ ਇੱਥੇ ਆ ਜਾਂਦਾ ਫਿਰ ਮੈਨੂੰ ਮਿਲਣ ਲਈ। ਸਿਮਰਨ ਨੇ ਕਿਹਾ, ਪਰ ਭੈਣੇ ਤੂੰ ਸੋਚਿਆ ਕਦੇ ਕਿ ਜੇ ਪਾਪਾ ਜੀ ਨੂੰ ਤੇ ਬਾਈ ਹੁਣਾਂ ਨੂੰ ਪਤਾ ਲੱਗ ਗਿਆ ਤਾਂ ਕੀ ਹੋਊਗਾ? ਤੂੰ ਤਾਂ ਪਿਆਰ ਦੀਆਂ ਪੀਂਘਾਂ ਪਾਈ ਬੈਠੀ ਆਂ ਤੇ ਉਹਨਾਂ ਨੇ ਇੱਕ ਮਿੰਟ ਨਹੀਂ ਲਾਉਣਾ ਇਹ ਪੀਂਘ ਤੋੜਨ ਨੂੰ। ਇਹ ਸੋਚ-ਸੋਚ ਕੇ ਤਾਂ ਜਿੰਦ ਡਰਦੀ ਆ ਸਰਬੀ, ਪਰ ਉਸ ਤੋਂ ਵੀ ਮੂੰਹ ਨਹੀਂ ਮੋੜਿਆ ਜਾਂਦਾ। ਮੈਂ ਨਾ ਆਪਣੇ ਆਪ ਨੂੰ ਬਹੁਤ ਰੋਕਿਆ ਉਹਦੇ ਨਾਲ ਗੱਲਬਾਤ ਕਰਨ ਤੋਂ, ਪਰ ਮੇਰੇ ਤੋਂ ਪੈਰ ਪਿੱਛੇ ਨਹੀਂ ਮੋੜੇ ਗਏ। ਯਾਰ ਉਹ ਕਿਹੜਾ ਕੋਈ ਅਵਾਰਾ ਗਾ, ਉਹ ਵੀ ਤਾਂ ਕਾਲਜ ਪੜ੍ਹਦਾ ਤੇ ਉਹ ਕਹਿੰਦਾ ਸੀ ਕਿ ਵਧੀਆ ਜੌਬ ਮਿਲ ਜੂ ਤੇ ਫਿਰ ਆਪਣੇ ਘਰਦਿਆਂ ਨਾਲ ਪਾਪਾ ਜੀ ਤੋਂ ਮੇਰਾ ਹੱਥ ਮੰਗਣ ਘਰ ਆਊਗਾ। ਸਿਮਰਨ ਨੇ ਸਰਬੀ ਨੂੰ ਕਿਹਾ, ਸਰਬੀ ਪਲੀਜ਼ ਮੇਰੀ ਭੈਣ ਬਣ ਕੇ ਤੂੰ ਘਰੇ ਕਿਸੇ ਨੂੰ ਨਾ ਦੱਸੀਂ ਇਸ ਬਾਰੇ, ਸਹੀ ਸਮੇਂ 'ਤੇ ਹੀ ਉਹਨਾਂ ਨੂੰ ਪਤਾ ਲੱਗੇ, ਠੀਕ ਆ ਨਾ? ਸਰਬੀ ਬੋਲੀ, ਮੈਂ ਤਾਂ ਨਹੀਂ ਦੱਸਦੀ ਭੈਣੇ, ਪਰ ਜਿਹੜੀਆਂ ਕੁੜੀਆਂ ਕਲਾਸ ਵਿੱਚ ਗੱਲਾਂ ਕਰਦੀਆਂ ਨੇ ਉਹਨਾਂ ਨੇ ਕਿਤੇ ਗੱਲ ਫੈਲਾ ਦਿੱਤੀ, ਜੇ ਪਾਪਾ ਜੀ ਨੂੰ ਕਿਤੋਂ ਹੋਰ ਪਤਾ ਲੱਗਿਆ ਫਿਰ ਕੀ ਹੋਊਗਾ? ਪਿੰਡ ਵਿੱਚ ਤਾਂ ਅੱਗ ਵਾਂਗ ਗੱਲ ਫੈਲ ਜਾਂਦੀ ਆ।
ਪਤਾ ਤਾਂ ਹੈ ਤੈਨੂੰ ਸਾਰਾ ਕੁਝ। ਕੁਝ ਨਹੀਂ ਹੁੰਦਾ, ਹੁਣ ਤੂੰ ਮੈਨੂੰ ਹੋਰ ਨਾ ਡਰਾ। ਚੱਲ ਚੱਲੀਏ ਘਰ, ਦੇਰ ਹੋਈ ਜਾਂਦੀ ਆ। ਫੇਰ ਪੁੱਛ-ਗਿੱਛ ਸ਼ੁਰੂ ਹੋ ਜਾਣੀ ਆ ਘਰੇ ਕਿ ਲੇਟ ਕਿਉਂ ਆਈਆਂ, ਕਿੱਥੇ ਸੀ ਇੰਨੀ ਦੇਰ, ਸਿਮਰਨ ਨੇ ਕਿਹਾ। ਫਿਰ ਦੋਵੇਂ ਜਣੀਆਂ ਆਪਣੇ ਸਕੂਲ ਬੈਗ ਚੁੱਕ ਕੇ ਘਰ ਵੱਲ ਨੂੰ ਤੁਰ ਪਈਆਂ। ਜਦੋਂ ਫੈਕਟਰੀ ਅੱਗੋਂ ਨਿਕਲਣ ਲੱਗੀਆਂ ਤਾਂ ਜੱਗੇ ਨੇ ਦੇਖ ਲਿਆ ਤੇ ਪੁੱਛਿਆ, "ਇੱਧਰੋਂ ਕਿੱਥੋਂ ਆ ਰਹੀਆਂ?" ਸਿਮਰਨ ਬੋਲੀ, "ਬਾਈ, ਅਸੀਂ ਮੋਟਰ 'ਤੇ ਚਲੀਆਂ ਗਈਆਂ ਸੀ, ਉੱਥੋਂ ਹੀ ਆ ਰਹੀਆਂ। ਪਾਪਾ ਜੀ ਵੀ ਘਰ ਹੀ ਗਏ ਆ ਰੋਟੀ ਖਾਣ, ਤੁਸੀਂ ਘਰ ਚੱਲੋ।" ਦੋਵੇਂ ਇੱਕ ਦੂਜੇ ਦਾ ਮੂੰਹ ਦੇਖਦੀਆਂ ਨੇ। ਜੱਗੇ ਨੇ ਪੁੱਛਿਆ, "ਕੀ ਹੋਇਆ, ਇੱਕ ਦੂਜੇ ਦਾ ਮੂੰਹ ਕਿਉਂ ਦੇਖਣ ਲੱਗੀਆਂ?" "ਕੁਝ ਨਹੀਂ ਬਾਈ, ਬਸ ਜਾ ਹੀ ਰਹੀਆਂ," ਸਰਬੀ ਨੇ ਕਿਹਾ। ਦੋਨੋਂ ਤੇਜ਼ ਪੈਰੀਂ ਘਰ ਵੱਲ ਨੂੰ ਚਲੀਆਂ ਗਈਆਂ। ਘਰ ਪਹੁੰਚੀਆਂ ਤਾਂ ਮੁਖਤਿਆਰ ਸਿੰਘ ਬਰਾਂਡੇ ਵਿੱਚ ਹੀ ਬੈਠਾ ਸੀ। ਮੁਖਤਿਆਰ ਸਿੰਘ ਨੇ ਪੁੱਛਿਆ, "ਕੀ ਗੱਲ ਆ ਕੁੜੀਓ, ਤੁਸੀਂ ਅੱਜ ਲੇਟ ਕਿਉਂ ਆਈਆਂ? ਤੁਹਾਡੀ ਛੁੱਟੀ ਤਾਂ ਦੋ ਵਜੇ ਹੋ ਜਾਂਦੀ ਆ, ਢਾਈ ਵੱਜਣ ਵਾਲੇ ਆ।" ਸਿਮਰਨ ਬੋਲੀ, "ਪਾਪਾ ਜੀ, ਅਸੀਂ ਸਕੂਲ ਤੋਂ ਆਉਂਦੇ ਹੋਏ ਆਪਣੇ ਖੇਤਾਂ ਵੱਲ ਚਲੀਆਂ ਗਈਆਂ ਸੀ ਮੋਟਰ 'ਤੇ।" ਮੁਖਤਿਆਰ ਸਿੰਘ ਨੇ ਕਿਹਾ, "ਕਿਉਂ?" ਸਿਮਰਨ ਨੂੰ ਸਮਝ ਨਹੀਂ ਆਇਆ ਕਿ ਕੀ ਕਹੇ। ਫਿਰ ਸਰਬੀ ਇੱਕਦਮ ਬੋਲੀ, "ਪਾਪਾ ਜੀ, ਬਸ ਐਵੇਂ ਹੀ ਘੁੰਮਣ ਨਿਕਲ ਗਈਆਂ। ਕੱਲ੍ਹ ਛੁੱਟੀ ਵੀ ਆ ਸਕੂਲ ਦੀ, ਇਸ ਲਈ ਪੜ੍ਹ-ਪੜ੍ਹ ਕੇ ਵੀ ਬੋਰ ਹੋ ਜਾਈਦਾ ਸਾਰਾ ਦਿਨ ਸਕੂਲ ਵਿੱਚ। ਹਰੇ ਭਰੇ ਖੇਤ ਦੇਖ ਕੇ ਵਧੀਆ ਲੱਗਦਾ। ਫਿਰ ਮੋਟਰ 'ਤੇ ਚਿੱਲੇ-ਚਿੱਲੇ ਠੰਡੇ-ਠੰਡੇ ਪਾਣੀ ਵਿੱਚ ਪੈਰ ਪਾ ਕੇ ਬੈਠ ਜਾਓ ਤਾਂ ਆਰਾਮ ਮਿਲਦਾ ਪੈਰਾਂ ਨੂੰ।" "ਅੱਛਾ, ਗੱਲਾਂ ਬੜੀਆਂ ਆਉਂਦੀਆਂ ਤੈਨੂੰ। ਅੱਗੇ ਤੋਂ ਘਰੇ ਦੱਸ ਕੇ ਜਾਣਾ, ਬਿਨਾਂ ਦੱਸੇ ਕਿਤੇ ਜਾਣ ਦੀ ਲੋੜ ਨਹੀਂ। ਨਾਲੇ ਕੁੜੀਆਂ ਏਦਾਂ ਬਾਹਰ ਘੁੰਮਦੀਆਂ ਚੰਗੀਆਂ ਨਹੀਂ ਲੱਗਦੀਆਂ, ਸਮਝ ਗਈਆਂ ਦੋਨੋਂ? ਘਰ ਤੋਂ ਸਕੂਲ, ਸਕੂਲ ਤੋਂ ਸਿੱਧਾ ਘਰ ਆਉਣਾ।" ਮੁਖਤਿਆਰ ਸਿੰਘ ਨੇ ਕਿਹਾ। "ਹਾਂਜੀ ਪਾਪਾ ਜੀ," ਦੋਵੇਂ ਬੋਲੀਆਂ। "ਮੈਂ ਨਹੀਂ ਚਾਹੁੰਦਾ ਮੈਨੂੰ ਤੁਹਾਡੇ ਬਾਰੇ ਕੋਈ ਕੁਝ ਵੀ ਕਹੇ ਜਾਂ ਕੋਈ ਗੱਲ ਸੁਣਨ ਨੂੰ ਮਿਲੇ ਕਿ ਮੇਰੀਆਂ ਧੀਆਂ ਇੱਧਰ-ਉੱਧਰ ਘੁੰਮਦੀਆਂ ਫਿਰਦੀਆਂ। ਨਾਲੇ ਖੇਤਾਂ ਵੱਲ ਇਕੱਲੇ ਜਾਣ ਦੀ ਕੋਈ ਜ਼ਰੂਰਤ ਨਹੀਂ, ਕਈ ਤਰ੍ਹਾਂ ਦੇ ਲੋਕ ਉੱਧਰ ਆਉਂਦੇ ਜਾਂਦੇ ਆ। ਜੇ ਕਦੇ ਜਾਣਾ ਵੀ ਹੋਵੇ ਤਾਂ ਆਪਣੀ ਮਾਂ ਨੂੰ ਨਾਲ ਲੈ ਕੇ ਜਾਇਆ ਕਰੋ।" ਦੋਵੇਂ ਜਣੀਆਂ ਸਿਰ ਝੁਕਾਈ ਮੁਖਤਿਆਰ ਸਿੰਘ ਦੀਆਂ ਗੱਲਾਂ ਸੁਣ ਰਹੀਆਂ ਸੀ ਤੇ ਉਹਨਾਂ ਦੀ ਮਾਂ, ਦੋਨੇ ਵੱਡੀਆਂ ਭੈਣਾਂ ਤੇ ਭਰਜਾਈਆਂ ਵੀ ਚੁੱਪ-ਚਾਪ ਸਭ ਸੁਣੀ ਜਾ ਰਹੀਆਂ ਸੀ। ਮੁਖਤਿਆਰ ਸਿੰਘ ਤੋਂ ਚਾਰੋਂ ਧੀਆਂ ਬਹੁਤ ਡਰਦੀਆਂ ਸੀ। ਇਹ ਡਰ ਵੀ ਉਸਨੇ ਖੁਦ ਹੀ ਬਣਾ ਕੇ ਰੱਖਿਆ ਸੀ, ਕਿਉਂਕਿ ਚਾਰ-ਚਾਰ ਧੀਆਂ ਦਾ ਬਾਪ ਹੋਣਾ ਸੌਖੀ ਗੱਲ ਨਹੀਂ ਸੀ। ਚਿੰਤਾ ਤਾਂ ਹਰ ਮਾਤਾ-ਪਿਤਾ ਨੂੰ ਰਹਿੰਦੀ ਆ, ਫਿਰ ਪਿੰਡ ਵਿੱਚ ਉਹਦੀ ਇੰਨੀ ਇੱਜ਼ਤ ਸੀ। ਹਰ ਇਨਸਾਨ ਨੂੰ ਆਪਣੀ ਇੱਜ਼ਤ ਪਿਆਰੀ ਹੁੰਦੀ ਹੈ। "ਚਲੋ ਜਾਓ ਹੁਣ ਅੰਦਰ, ਮੂੰਹ ਹੱਥ ਧੋ ਕੇ ਰੋਟੀ ਖਾਓ," ਮੁਖਤਿਆਰ ਸਿੰਘ ਨੇ ਕਿਹਾ। ਦੋਵੇਂ ਭੈਣਾਂ ਜੀ ਪਾਪਾ ਜੀ ਕਹਿ ਕੇ ਅੰਦਰ ਚਲੀਆਂ ਗਈਆਂ। ਮੋਲੀ ਉਸ ਲਈ ਚਾਹ ਲੈ ਕੇ ਆਈ। ਮੁਖਤਿਆਰ ਸਿੰਘ ਨੇ ਉਸ ਨੂੰ ਪੁੱਛਿਆ, "ਬੀਬੀ ਨੂੰ ਦੇਤੀ ਚਾਹ?" ਮੋਲੀ ਨੇ ਕਿਹਾ, "ਪਾਪਾ ਜੀ, ਬੀਜੀ ਤਾਂ ਹੈ ਨਹੀਂ ਘਰੇ, ਉਹ ਤਾਂ ਗੁਆਂਢੀਆਂ ਦੇ ਘਰੇ ਗਏ ਆ, ਘੰਟਾ ਕੁ ਹੋ ਗਿਆ।"
ਅੱਛਾ ਠੀਕ ਆ, ਉਸਨੇ ਜਵਾਬ ਦਿੱਤਾ। ਸਿਮਰਨ ਤੇ ਸਰਬੀ ਵੀ ਸਕੂਲ ਦੇ ਕੱਪੜੇ ਬਦਲ ਕੇ ਆ ਜਾਂਦੀਆਂ ਨੇ ਤਾਂ ਮੋਲੀ ਉਹਨਾਂ ਦੋਵਾਂ ਨੂੰ ਰੋਟੀ ਪਾ ਕੇ ਲਿਆ ਦਿੰਦੀ ਹੈ। ਦੋਵੇਂ ਰੋਟੀ ਖਾਣ ਲੱਗਦੀਆਂ ਨੇ ਤੇ ਇੰਨੇ ਨੂੰ ਉਹਨਾਂ ਦੀ ਦਾਦੀ ਵੀ ਆ ਜਾਂਦੀ ਆ। ਮੁਖਤਿਆਰ ਸਿੰਘ ਬੋਲਿਆ, ਬੀਬੀ, ਗੋਡੇ ਤੇਰੇ ਦੁਖਦੇ ਰਹਿੰਦੇ ਆ, ਫਿਰ ਵੀ ਤੁਸੀਂ ਬਾਹਰ ਚਲੇ ਜਾਂਦੇ ਆ। ਤਾਂ ਉਹ ਬੋਲੀ, ਵੇ ਪੁੱਤ, ਇਹ ਗੋਡੇ ਚੱਲਦੇ ਰਹਿਣ ਤਾਂ ਹੀ ਘੁੰਮਦੀ ਰਹਿਣੀ ਆ, ਜੇ ਬਹਿ ਗਈ ਫਿਰ ਤਾਂ ਜਮਾਂ ਹੀ ਚੱਲਣੋਂ ਰਹਿ ਜਾਣੇ ਆ। ਬਸ ਆ ਸੀਬੋ ਦੇ ਘਰੇ ਗਈ ਸੀ, ਉਹਦੀ ਦੋਹਤੀ ਦਾ ਵਿਆਹ ਆ ਨਾ, ਨਾਨਕ ਛੱਕ ਲੈ ਕੇ ਜਾਣਾ ਉਹਨਾਂ ਨੇ, ਬਸ ਉਹੀ ਸਮਾਨ ਦਿਖਾਉਣ ਦਾ ਬੁਲਾਵਾ ਆਇਆ ਸੀ, ਇਸੇ ਲਈ ਚਲੀ ਗਈ ਸੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।